ਸਭ ਤੋਂ ਪਹਿਲਾਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤ ਅੰਦਰ ਹਵਾਈ ਅੱਡਿਆਂ ਤੇ ਸਿੱਖ ਕਰਮਚਾਰੀਆਂ ਨੂੰ ਕੁਰਪਾਨ ਪਹਿਣ ਕੇ ਡਿਊਟੀ ਕਰਨ ਤੋਂ ਰੋਕਣ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ ਆਪਣੇ ਹੀ ਦੇਸ਼ ਅੰਦਰ ਇਹ ਵਿਤਕਰਾ ਸਿੱਖਾਂ ਦੀ ਧਾਰਮਿਕ ਆਜ਼ਾਦੀ ਤੇ ਵੱਡਾ ਹਮਲਾ ਹੈ ਇਹ ਭਾਰਤ ਸੰਵਿਧਾਨ ਦੀ ਵੀ ਉਲੰਘਣਾ ਹੈ ਕਿਉਂਕਿ ਇਸ ਵਿੱਚ ਸਿੱਖਾਂ ਨੂੰ ਕਕਾਰਾਂ ਸਮੇਤ ਦੇਸ਼ ਅੰਦਰ ਹਵਾਈ ਸਫਰ ਕਰਨ ਤੇ ਆਪਣੀ ਧਾਰਮਿਕ ਮਾਨਤਮਾਨਤਾਵਾਂ ਨੂੰ ਨਿਭਾਉਣ ਦਾ ਪੂਰਾ ਅਧਿਕਾਰ ਹੈ। ਦੁੱਖ ਦੀ ਗੱਲ ਹੈ ਕਿ ਸਿੱਖਾਂ ਨੂੰ ਪਹਿਲਾਂ ਵੀ ਦੇਸ਼ ਅੰਦਰ ਕਕਾਰ ਪਹਿਨ ਕੇ ਪ੍ਰਖਿਆਮਾਨ ਦੇਣ ਅਤੇ ਡਿਊਟੀ ਕਾਰਨ ਸਮੇਂ ਬਾਰ-ਬਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੁਪਰੀਮ ਕੋਰਟ ਵਿੱਚ ਅਪੀਲ ਦਾਇਰ ਕਰਕੇ ਸਰਕਾਰਾਂ ਨੂੰ ਦਿਸ਼ਾ-ਨਿਰਦੇਸ਼ ਜਿੰਦੀ ਮੰਗ ਵੀ ਕੀਤੀ ਹੋਈ ਹੈ। ਇਹ ਸਾਡਾ ਜਿਹੜੇ ਪਿੱਛੇ ਰਾਜਸਥਾਨ ਦੇ ਵਿੱਚ ਦੋ ਬੱਚੀਆਂ ਜੁਡੀਸ਼ੀਅਲ ਸਾਰਵਸ ਦੇ ਵਿੱਚ ਐਗਜ਼ਾਮੀਨੇਸ਼ਨ ਲਈ ਗੰਗੀਆਂ ਸੀ ਉਹਨਾਂ ਦੇ ਵਿੱਚੋਂ ਇੱਕ ਬੱਚੀ ਆ ਜਿਹੜਾ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਲਖਵੀਰ ਸਿੰਘ ਸਾਡਾ ਮੀਤ ਸਕੱਤਰ ਵੱਲੋਂ ਪਟੀਸ਼ਨ ਪਾਈ ਹਾਈ ਸੁਪਰੀਮ ਕੋਰਟ 'ਚ ਅੰਤਰ ਕਮੇਟੀ ਇਸ ਬੇहद ਗੰਭੀਰ ਮਾਮਲੇ ਤੇ ਹਰ ਪੱਧਰ ਤੇ ਆਵਾਜ਼ ਉਠਾਉਣ ਅਤੇ ਸਿੱਖਾਂ ਦੀ ਧਾਰਮਿਕ ਆਜ਼ਾਦੀ ਲਈ ਖਾੜਨ ਦੀ ਬਚਨ ਬਾਤਾਂ ਪ੍ਰਗਟਾਉਂਦੀ ਹੈ ਤੇ ਸ਼ੌਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਪੰਜ ਮੈਂਬਰੀ ਇੱਕ ਡੈਲੀਗੇਟ ਵੀ ਨਿਯੁਕਤ ਕੀਤਾ ਗਿਆ ਜਿਹਦੇ ਵਿੱਚ ਸਰਦਾਰ ਰਗੂਜੀਤ ਸਿੰਘ ਜੀ ਬਿਰਤ ਸਾਡੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਬਲਦੇਵ ਸਿੰਘ ਕਲਿਆਣ ਸਾਡੇ ਮੀਤ ਪ੍ਰਧਾਨ ਸਰਦਾਰ ਸ਼ੇਰ ਸਿੰਘ ਮੰਡ ਵਾਲਾ ਜਨਰ ਸਕੱਤਰ ਤੇ ਸਰਦਾਰ ਕਲਵਾਨ ਸਿੰਘ ਮੰਨਣ ਸਾਡੇ ਮੁਖ ਸਕੱਤਰ ਤੇ ਨਾਲ ਸਕੱਤਰ 85 ਸਾਡੇ ਸਰਦਾਰ ਪ੍ਰਤਾਪ ਸਿੰਘ ਇਹ ਪੰਜੇ ਹੀ ਥੋੜੇ ਦਿਨਾਂ ਦੇ ਵਿੱਚ ਹੀ ਸਿਵਲ ਐਵੀਏਸ਼ਨ ਮਿਨਿਸਟਰ ਤੇ ਸਰਕਾਰ ਨੂੰ ਜਾ ਕੇ ਇਹ ਆਪਣੇ ਉਹ ਆਪਣੀ ਰਿਪ੍ਰেজੈਂਟੇਸ਼ਨ ਦੇਣਗੇ ਆ ਇੱਕ 30 10 24 ਦੀ ਇੱਕ ਸਾਡੇ ਕੋਲ ਨੋਟੀਫਿਕੇਸ਼ਨ ਆ ਇਹ ਜਿਹੜੀ ਸਰਕਾਰ ਨੇ ਮਿਨਿਸਟਰੀ ਆਫ ਸਿਵਲ ਐਵੀਏਸ਼ਨ ਬਿਊਰੋ ਆਫ ਸਿਵਲ ਐਵੀਏਸ਼ਨ ਸਿਕਿਉਰਿਟੀ ਉਡਾਨ ਭਵਨ ਬਲੋਂ ਇਹ ਜਾਰੀ ਹੋਈ ਆ ਇਹਦੇ ਵਿੱਚ ਸਪੈਸਿਫਿਕ ਤੌਰ ਦੇ ਉੱਤੇ ਇਹ ਚਾਰ ਲਾਈਨਾਂ ਕਿਰਪਾਨ ਨਾਲ ਸੰਬੰਧਿਤ ਲਿਖੀਆਂ ਗਈਆਂ ਕਿਉਂਕਿ ਸਿੱਧੇ ਸ਼ਬਦਾਂ ਚ ਕਿਰਪਾਨ ਉਦਾਂ ਸਾਡੇ ਕਕਾਰਾਂ ਦੇ ਤੌਰ ਤੇ ਸੀ ਸ੍ਰੀ ਸਾਹਿਬ ਕਹਿੰਦੇ ਕਿਰਪਾਨ ਕੈਰੀਡ ਬਾਈ ਸਿੱਖ ਪੈਸੰਜਰ ਨਾਟ ਪਰਮਿਟਿਡ ਫਾਰ ਸਟਾਫ ਔਨ ਐਨੀ ਐਂਟਰੀ ਔਨ ਪਰਸਨ ਇਨ ਡੋਮੈਸਟਿਕ ਰੂਟਸ ਆਫ ਫੁਲੀ ਡੋਮੈਸਟਿਕ ਫਲਾਈਟਸ ਆਪਰੇਟਿੰਗ ਫ੍ਰਾਉਂਡੋਮੈਸਟਿਕ ਟਰਮੀਨਲਸ ਆਰ ਅਲੋਡ ਹਾਊਐਵਰ ਬਲੇਡ ਆਫ ਕਿਰਪਾਨ ਸ਼ੁੱਡ ਨਾਟ ਐਕਸੀਡ 15 ਬਾਈ 24 ਸੀਐਮ ਸੈਂਟੀਮੀਟਰ 6 ਇੰਚ ਐਂਡ ਟੋਟਲ ਲੈਂਥ ਆਫ ਦਾ ਕਿਰਪਾਨ ਸ਼ੁੱਡ ਨਾਟ ਐਕਸੀਡ 9 ਇੰਚ ਇਹ ਮੇਰਾ ਕਹਿਣ ਤੋਂ ਭਾਵ ਕਿ ਸਾਨੂੰ ਬਾਹਰ ਦੇਸ਼ਾਂ ਤੋਂ ਵਿਦੇਸ਼ਾਂ ਦੇ ਵਿੱਚ ਅਸੀਂ ਲੜਾਈਆਂ ਲੜੀਆਂ ਉਹਦੇ ਵਿੱਚ ਅਸੀਂ ਕਾਮਯਾਬ ਹੋ ਗਏ ਬਹੁਤਿਆਂ ਥਾਹਾਂ ਦੇ ਉੱਤੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਮਾਨਤਾਵਾਂ ਮਿਲ ਗਈਆਂ ਪਰ ਭਾਰਤ ਸਰਕਾਰ ਮੈਂ ਸਮਝਦਾ ਇਹੋ ਜਿਹੀ ਜਦਾਂ ਇੱਕ ਦੁਖਦੀ ਆਰ ਲਾ ਕੇ ਦੇਖਣੀ ਹੁੰਦੀ ਆ ਇਸ ਕਰਕੇ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤ ਸਰਕਾਰ ਨੂੰ ਜਾ ਕੇ ਡੈਪੂਟੇਸ਼ਨ ਔਰ 15 ਬੀਹਾਂ ਦਿਨਾਂ ਦੇ ਵਿੱਚ ਸਾਰਾ ਇਹਦਾ ਰਿਜ਼ਲਟ ਕੱਢਣਗੇ